ਨਾਰਾ ਵੀ ਲਾਓ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਜੀ ਜਿੰਦਾਬਾਦ! ਤੇ ਡਾਕਟਰ ਗੁਰਪ੍ਰੀਤ ਕੌਰ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਾਡੇ ਨੇਕ ਸਿੰਘ ਜੀ ਜਿੰਦਾਬਾਦ!
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਅੱਜ ਧੂਰੀ ਸ਼ਹਿਰ ਦੇ ਵਿੱਚ ਵਿਕਾਸ ਕਾਰਜਾਂ ਦੀ ਚੱਲ ਰਹੀ ਲੜੀ ਦੇ ਦੌਰਾਨ ਅੱਜ ਮਹਾਂਵੀਰ ਮੰਦਿਰ ਦੇ ਕੋਲੇ ਜਿਹੜਾ ਸੂਏ ਦਾ ਪੁਲ ਹੈ, ਇਸ ਨੂੰ ਚਾਲੂ ਕੀਤਾ ਹੈ, ਉਸ ਦਾ ਉਦਘਾਟਨ ਕੀਤਾ ਹੈ। ਇਸ ਦਾ ਜਿਹੜਾ ਸਿਹਰਾ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਕੰਮ ਚੱਲ ਰਿਹਾ ਹੈ। ਧੂਰੀ ਦੇ ਦਫ਼ਤਰ ਦੇ ਵਿੱਚ, ਸੀਐਮ ਕੈਂਪਸ ਦੇ ਵਿੱਚ ਸਾਡੇ ਓਂਕਾਰ ਸਿੰਘ ਜੀ, ਉਹਨਾਂ ਦੇ ਨਾਲ ਦਫ਼ਤਰ ਇੰਚਾਰਜ ਅੰਮ੍ਰਿਤ ਬਰਾੜ ਜੀ ਔਰ ਉਹਨਾਂ ਦੇ ਨਾਲ ਰਮਨ ਜੀ, ਸਾਡੇ ਐਸਡੀਓ ਸਾਹਿਬ ਸਾਡੇ ਕਰਨ ਬਾਂਸਲ ਜੀ ਔਰ ਸੋਮਾ ਜੀ, ਸਾਡੇ ਐਮਸੀ ਸਾਹਿਬ ਔਰ ਐਮਸੀ ਸਾਹਿਬ ਸਾਡੇ ਪਾਲਾ ਜੀ, ਇਹਨਾਂ ਦੀ ਸਾਰੀ ਦੇਖ ਰੇਖ ਹੇਠ ਇਹ ਕੰਮ ਸਾਰਾ ਹੋਇਆ ਹੈ। ਔਰ ਇਸ ਕੰਮ ਦੇ ਵਿੱਚ ਜਿੰਨਾ ਪੈਸਾ ਲੱਗਿਆ ਹੈ, ਸਾਰਾ ਪੰਜਾਬ ਸਰਕਾਰ ਨੇ ਲਾਇਆ ਹੈ ਔਰ ਪੂਰਨ ਬਹੁਤ ਵਧੀਆ ਕੰਮ ਜਿਹੜਾ ਹੈਗਾ, ਉਹ ਢੰਗ ਦੇ ਨਾਲ, ਤਰੀਕੇ ਨਾਲ ਕੀਤਾ ਹੈ। ਔਰ ਇਹ ਪੂਰਾ ਸੂਆ ਜਿਹੜਾ ਹੈ, ਉਹ ਟਰੱਕ ਯੂਨੀਅਨ ਤੋਂ ਲੈ ਕੇ ਬਾਈਪਾਸ ਤੱਕ ਪੂਰਾ ਬੰਦ ਕਰ ਦਿੱਤਾ ਗਿਆ ਹੈ। ਔਰ ਇਸ ਤੋਂ ਬਾਅਦ ਜਿਹੜਾ ਹੈ ਪੁਲ ਦਾ ਕੰਮ ਵੀ ਸ਼ੁਰੂ ਹੋਏਗਾ ਔਰ ਸਾਰੇ ਵਿਕਾਸ ਕਾਰਜ ਜਿੰਨੇ ਪੰਜਾਬ ਦੇ ਵਿੱਚ ਚੱਲ ਰਹੇ ਹਨ, ਆਪਣੇ ਧੂਰੀ ਸ਼ਹਿਰ ਦੇ ਵਿੱਚ ਚੱਲ ਰਹੇ ਹਨ, ਸਾਰਿਆਂ ਨੂੰ ਪੂਰਨ ਰੂਪ 'ਚ ਕੰਮ ਕੀਤਾ ਜਾਊਗਾ। ਸਾਰਾ ਸ਼ਹਿਰ ਇਸ ਵਾਸਤੇ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਇਹ ਸਰਕਾਰ ਲਿਆਂਦੀ ਹੈ ਔਰ ਸਰਕਾਰ ਲਿਆ ਕੇ ਕੰਮਾਂ ਨੂੰ ਪੂਰਨ ਕੀਤਾ ਹੈ।
ਅੱਜ ਜੋ ਆਪਣੇ ਇਸ ਮਹਾਵੀਰ ਵਾਲੇ ਮੰਦਿਰ ਵਾਲੇ ਪੁਲ ਦਾ ਉਦਘਾਟਨ ਹੋਇਆ ਹੈ, ਇਹ ਇੱਕ ਧੂਰੀ ਦਾ ਬਹੁਤ ਹੀ ਅਹਿਮ ਪ੍ਰੋਜੈਕਟ ਸੀਗਾ, ਜੋ ਸੀਐਮ ਸਾਹਿਬ ਦੀ ਸਾਨੂੰ ਧੂਰੀ ਵਾਸੀਆਂ ਨੂੰ ਦੇਣ ਹੈ। ਇਸ ਨਵੇਂ ਵਰ੍ਹੇ ਦੇ ਵਿੱਚ ਇਸ ਨਵੇਂ ਵਰ੍ਹੇ ਨੂੰ ਵਿਕਾਸ ਦੇ ਵਰ੍ਹੇ ਵਜੋਂ ਮਨਾਇਆ ਜਾਊਗਾ ਤੇ ਤੁਸੀਂ ਦੇਖੋਗੇ ਵੀ ਆਉਣ ਵਾਲੇ ਸਮੇਂ ਵਿੱਚ ਕਿੰਨੇ ਪ੍ਰੋਜੈਕਟ ਕੰਪਲੀਟ ਹੋਣਗੇ ਤੇ ਉਹਨਾਂ ਦੇ ਉਦਘਾਟਨ ਹੋਣਗੇ, ਸਾਰੇ ਸ਼ਹਿਰ ਵਾਸੀਆਂ ਨੂੰ ਸਮਰਪਿਤ ਕੀਤੇ ਜਾਣਗੇ। ਜਿਵੇਂ ਸਾਡੇ ਸ਼ਹਿਰ ਵਾਸੀਆਂ ਨੇ ਵੱਧ ਚੜ੍ਹ ਕੇ ਮਾਨ ਸਾਹਿਬ ਨੂੰ ਵੋਟਾਂ ਪਾ ਕੇ ਸੀਐਮ ਬਣਾਇਆ ਹੈ, ਉਸੇ ਤਰ੍ਹਾਂ ਸੀਐਮ ਸਾਹਿਬ ਵੀ ਆਪਣਾ ਪੂਰਾ ਇੰਟਰਸਟ ਧੂਰੀ ਵਿੱਚ ਦਿਖਾ ਰਹੇ ਹਨ। ਉਹ ਹਰ ਇੱਕ ਕੰਮ ਤੇ ਖੁਦ ਆਪਣੀ ਨਜ਼ਰ ਰੱਖ ਰਹੇ ਹਨ ਵੀ ਕੋਈ ਵੀ ਲੇਟ ਲਤੀਫੀ ਜਾਂ ਹੋਰ ਉਹ ਬਿਲਕੁਲ ਨਹੀਂ ਚਾਹੁੰਦੇ ਵੀ ਸ਼ਹਿਰ ਵਾਸੀਆਂ ਨੂੰ ਕੋਈ ਤਕਲੀਫ ਹੋਵੇ। ਤੋਂ ਹਰੇਕ ਪ੍ਰੋਜੈਕਟ ਆਪਦੇ ਟਾਈਮ ਤੋਂ ਪਹਿਲਾਂ ਤਕਰੀਬਨ ਪੂਰਾ ਹੋਊਗਾ। ਜਿਹੜਾ ਇਹ ਪ੍ਰੋਜੈਕਟ ਸੀ, ਇਹ 34 ਕਰੋੜ ਦਾ ਪ੍ਰੋਜੈਕਟ ਸੀ। ਇਹ ਸੀਐਮ ਹਲਕੇ ਕਰਕੇ ਆਪਾਂ ਨੂੰ ਮਿਲਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਦੇਖੋਗੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਧੂਰੀ ਦੇ ਵਿੱਚ ਲੱਗ ਰਹੇ ਹਨ, ਜਿਸ ਨਾਲ ਰੁਜ਼ਗਾਰ ਵੀ ਮਿਲੂਗਾ ਤੇ ਵਿਕਾਸ ਵੀ ਹੋਊਗਾ ਤੇ ਆਪਣੇ ਧੂਰੀ ਵਾਸੀਆਂ ਨੂੰ ਬਹੁਤ ਫਾਇਦੇ ਹੋਣਗੇ ਤੇ ਆਪਣੀ ਅਗਲੀ ਜਨਰੇਸ਼ਨ ਨੂੰ ਵੀ ਇਹ ਚੀਜ਼ਾਂ ਬਹੁਤ ਫਾਇਦਾ ਦੇਣਗੀਆਂ। ਧੰਨਵਾਦ।